ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ ਹੈ ਛੇ ਅਗਸਤ। ਛੇ ਅਗਸਤ ਨੂੰ ਸਵੇਰੇ ਇਹਦੇ ਵਿੱਚ ਇੰਨਾ ਪਾਣੀ ਆਇਆ ਸੀ ਘੱਗਰ ਦੇ ਵਿੱਚ, ਆਹ ਜਿਹੜਾ ਪੁਲ ਆ ਇਹਦੇ ਉੱਪਰ ਦੀ ਪਾਣੀ ਚੱਲਦਾ ਸੀ, ਪੂਰਾ ਫੁੱਲ ਪਾਣੀ। ਜਿਹੜੇ ਪੁਲ ਤੋਂ ਆਪਾਂ ਵੀਡੀਓ ਪਾਈ ਸੀ ਸਵੇਰੇ ਜੀਰਕਪੁਰ ਵਾਲੇ ਤੋਂ, ਉਹਦੇ ਨਾਲ ਲੱਗਣ ਤੱਕ ਪਾਣੀ ਹੋ ਗਿਆ ਸੀ। ਜਾਂ ਤਾਂ ਤੇਈ ਦੇ ਵਿੱਚ ਦੇਖਿਆ ਉਹ ਸਾਰੇ ਦਰਵਾਜ਼ੇ ਚੱਲਦੇ ਤੇ ਜਾਂ ਉਹ ਅੱਜ ਤੜਕੇ ਚੱਲੇ ਸੀ। ਇੰਨਾ ਜ਼ਿਆਦਾ ਪਾਣੀ ਸੀ ਸਵੇਰੇ। ਪਹਿਲਾਂ ਤਾਂ ਲੱਗਿਆ ਵੀ ਰਾਤ ਮੋਹਾਲੀ ਬਾਰਿਸ਼ ਹੋਈ ਹੈ, ਚੰਡੀਗੜ੍ਹ ਜਾਂ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਸਾਰੀਆਂ ਦੇ ਵਿੱਚ, ਸ਼ਿਮਲੇ ਤੱਕ ਬਾਰਿਸ਼ ਹੋਈ ਗਈ ਆ, ਸਿਰਮੌਰ, ਸੋਲਨ ਸਾਰੇ ਕਿਤੇ ਬਾਰਿਸ਼ ਹੋਈ ਆ, ਸਾਰੀ ਹਿਮਾਚਲ ਦੇ ਵਿੱਚ। ਇਸ ਤਰ੍ਹਾਂ ਲੱਗਿਆ ਵੀ ਜਿਹੜਾ ਪਾਣੀ ਬਾਰਿਸ਼ ਦਾ ਹੈਗਾ ਉਹ ਇੰਨਾ ਪਾਣੀ ਇੱਕੇਦਮ ਆਇਆ ਵੀ ਰਾਤ ਸਾਰੀ ਰਾਤ ਹੋਈ ਗਈ ਆ ਤਾਂ ਆ ਗਿਆ ਹੋਊਗਾ। ਸਿਰਮੌਰ ਸਵੇਰੇ ਮੇਰੀ ਗੱਲ ਵੀ ਹੋਈ, ਉਦੋਂ ਵੀ ਮੈਨੂੰ ਐਂ ਲੱਗਿਆ ਵੀ ਇਹ ਜਿਹੜਾ ਪਾਣੀ ਹੈਗਾ ਇਹ ਬਾਰਿਸ਼ ਦਾ ਪਾਣੀ ਆਇਆ ਇੱਕੇਦਮ। ਪਰ ਫਿਰ ਥੋੜੇ ਟਾਈਮ ਬਾਅਦ ਪਤਾ ਲੱਗਿਆ ਜਦੋਂ ਸਰਚ ਕਰੀ ਗਏ, ਕੁਸਿਲਆ ਡੈਮ ਦੀ ਮਿਹਰਬਾਨੀ ਹੋਈ ਆ। ਕੁਸਿਲਆ ਡੈਮ ਨੇ ਇੱਕੇਦਮ ਅੱਜ ਸਵੇਰੇ ਪਾਣੀ ਛੱਡਿਆ। ਇਹ ਨਹੀਂ ਪਤਾ ਕਿਉਂ ਛੱਡਿਆ, ਕੀ ਕਾਰਨ ਸੀ, ਕੋਈ ਚੇਤਾਵਨੀ ਸੀ, ਕੀ ਸੀ। ਇੱਕੇਦਮ ਪਾਣੀ ਛੱਡਤਾ ਕੁਸਿਲਆ ਡੈਮ ਵਾਲਿਆਂ ਨੇ ਅੱਜ ਸਵੇਰੇ ਸਵੇਰੇ। ਗੱਲ ਕੀ ਸੀ, ਥੋੜਾ ਜਿਹਾ ਖਾਲੀ ਕਰਨਾ ਸੀ ਕਿ ਉਸਕਾਂ ਦੇ ਵਿੱਚ ਨਹੀਂ ਮੈਂ ਤੁਹਾਨੂੰ ਦੱਸਦਾ, ਜਿਹੜੇ ਉਹਦੇ ਮਤਲਬ ਆਪਾਂ ਸਿੱਧਾ ਕਹੀਏ ਵੀ ਡੇਢ ਫੁੱਟ ਦੋ ਫੁੱਟ ਨੀਵਾਂ ਕਰਨਾ ਸੀ ਕੁਸਿਲਆ ਡੈਮ ਨੂੰ, ਡੇਢ ਫੁੱਟ ਦੋ ਫੁੱਟ ਨੀਵਾਂ ਕਰਨਾ ਸੀ। ਗੱਲ ਕੀ ਸੀ, ਇੰਨੀ ਕੀ ਜੂਸ ਵਾਲੀ ਮਸ਼ੀਨ 'ਚ ਬਾਂਹ ਆਈ ਸੀਗੀ ਵੀ ਇੱਕੇ ਦਮ ਹੀ ਨੀਵਾਂ ਕਰਨਾ, ਪੰਜ ਸੱਤ ਘੰਟਿਆਂ 'ਚ ਹੀ ਖਾਲੀ ਕਰਨਾ ਜਾਂ ਦਸ ਘੰਟਿਆਂ 'ਚ ਖਾਲੀ ਕਰਨਾ। ਉਹ ਦਿਨ ਰਾਤ ਦੇ ਵਿੱਚ ਵੀ ਖਾਲੀ ਹੋ ਸਕਦਾ ਸੀਗਾ। ਐਡੀ ਕਿੱਡੀ ਕੁ ਗੱਲ ਸੀ, ਨਾ ਹੀ ਉਹ ਇੰਨਾ ਕੋਈ ਬਾਹਲਾ ਭਰਿਆ ਹੋਇਆ ਸੀਗਾ ਵੀ ਬਹੁਤ ਜ਼ਰੂਰੀ ਸੀਗਾ ਵੀ ਉਹਦੇ ਸਾਰੇ ਗੇਟ ਖੋਲ੍ਹਣੇ। ਅੱਜ ਇਸ ਤਰ੍ਹਾਂ ਕੀਤਾ, ਇੱਕੇ ਦਮ ਇਹਦੇ ਵਿੱਚ ਦਸ ਫੁੱਟ ਪਾਣੀ ਚਲਾਤਾ ਅੱਜ ਘੱਗਰ ਦੇ ਵਿੱਚ। ਉਹ ਸਿਰੇ ਤੋਂ ਲੈ ਕੇ ਜਿਹੜੇ ਪਾਸੇ ਪਿਛਲਾ ਪਾਸਾ ਦੇਖਦੇ ਹੋ, ਇੱਧਰਲੇ ਕਿਨਾਰੀ ਤੱਕ ਪੂਰਾ ਫੁੱਲ ਪਾਣੀ ਚਲਾਤਾ ਇਹਦੇ ਵਿੱਚ। ਪਾਣੀ ਹੁਣ ਵੀ ਨਹੀਂ ਘੱਟ ਹੈਗਾ, ਆਹ ਦੇਖੋ ਪਾਣੀ ਚੱਲੀ ਜਾਂਦਾ ਨਾ ਹੁਣ, ਹੁਣ ਵਿੱਚ ਵਿੱਚ ਹੈ ਪਾਣੀ ਹੈਗਾ, ਹੁਣ ਵੀ ਬਹੁਤ ਹੈਗਾ, ਪਰ ਹੁਣ ਡਰ ਵਾਲੀ ਗੱਲ ਕੋਈ ਨਹੀਂ। ਸਵੇਰੇ ਉਹ ਜਿਹੜਾ ਚਿੱਟਾ ਕੋਠਾ ਸਾਹਮਣੇ, ਉੱਥੋਂ ਤੱਕ ਪਾਣੀ ਚੱਲੇਗਾ। ਕਿੰਨਾ ਚੌੜਾ ਇਹ, ਜਿੰਨਾ ਚੌੜਾ ਘੱਗਰ ਹੈਗਾ, ਸਾਰੇ ਘੱਗਰ ਦੇ ਵਿੱਚ ਸਵੇਰੇ ਪਾਣੀ ਚੱਲੇਗਾ। ਜਿਹੜਾ ਨੀਲਾ ਮੁੰਡਾ ਖੜਾ ਗਾ ਨਾ ਸ਼ਰਟ ਪਾਈ, ਇਹਦੇ ਉੱਪਰ ਤੱਕ ਪਾਣੀ। ਇੰਨਾ ਸਵੇਰੇ ਇਹਦੇ ਵਿੱਚ ਪਾਣੀ ਚਲਾਇਆ, ਇੰਨੀਆਂ ਝੁੱਗੀਆਂ ਝੌਂਪੜੀਆਂ ਰੋੜੀਆਂ, ਨਾੜਾ ਸਾਹਿਬ ਗੁਰਦੁਆਰੇ ਦੀ ਬੈਕ ਸਾਈਡ ਕਿੰਨਾ ਨੁਕਸਾਨ ਕਰਿਆ, ਤੇ ਇੱਥੇ ਜਿੰਨੀਆਂ ਝੌਂਪੜੀਆਂ ਪਈਆਂ, ਝੁੱਗੀਆਂ ਵਿਚਾਰੇ ਬੈਠੇ ਆ, ਉਹ ਸਾਰੇ ਰੋੜ ਕੇ ਲੈ ਗਏ। ਇੰਨਾ ਜ਼ਿਆਦਾ ਸਵੇਰੇ ਸਵੇਰੇ ਨੁਕਸਾਨ ਕਰਿਆ। ਕਿੰਨਾ ਲੰਮਾ ਪੁਲ ਆ ਦੇਖੋ, ਇਹ ਸਾਰੇ ਪੁਲ ਦੇ ਉੱਪਰ ਦੀ ਪਾਣੀ ਚੱਲਦਾ ਸੀਗਾ। ਕਿਸਾਨਾਂ ਦੀਆਂ ਮੋਟਰਾਂ ਰੋੜੀਆਂ, ਮੋਟਰਾਂ ਵਾਲੇ ਕੋਠੇ ਰੋੜੇ। ਇੱਥੇ ਸਬਜ਼ੀ ਦਾ ਕੰਮ ਕਰਦੇ ਆ ਜ਼ਿਆਦਾ ਕਿਸਾਨ, ਉਹ ਸਾਰਾ ਨੁਕਸਾਨ ਹੋਇਆ ਸਬਜ਼ੀ ਦਾ। ਛੱਤਬੀੜ ਚਿੜੀਆ ਘਰ ਤੱਕ ਵੀਹ ਪੱਚੀ ਕਿਲੋਮੀਟਰ ਤੱਕ ਬਹੁਤ ਨੁਕਸਾਨ ਕਰਿਆ ਇਹਨੇ। ਜਿਹੜੇ ਪਾਸੋਂ ਸ਼ੁਰੂ ਹੁੰਦਾ ਇਹ ਤਿੰਨ ਚਾਰ ਕਿਲੋਮੀਟਰ ਪਿਛਲੇ ਪਾਸੇ ਆਉਂਦਾ ਇਹ ਕੁਸਿਲਆ ਡੈਮ ਤੋਂ, ਮੂਹਰੇ ਵੀਹ ਪੱਚੀ ਕਿਲੋਮੀਟਰ ਤੱਕ ਰੋੜਦਾ ਤੁਰਿਆ ਗਿਆ ਅੱਜ ਇਹ। ਇੰਨਾ ਇੱਕੇ ਦਮ ਇਹਦੇ ਵਿੱਚ ਪਾਣੀ ਛੱਡਿਆ। ਕੁਸਿਲਆ ਡੈਮ ਵਾਲੇ ਪਾਸੋਂ ਪਾਣੀ ਪੂਰਾ ਫੁੱਲ ਛੱਡਿਆ ਗਿਆ ਹੈਗਾ। ਇਹੋ ਜਿਹੇ ਹਾਲਾਤ ਸਵੇਰੇ ਬਣਾਤੇ।
pong dam ਦੇ ਵਿੱਚੋਂ ਵੀ ਅੱਜ ਪੰਜ ਵਜੇ ਚਾਰ ਹਜ਼ਾਰ ਕਿਊਸਕ ਪਾਣੀ ਛੱਡਿਆ ਹੈਗਾ, ਲਿਖਤੀ ਰੂਪ 'ਚ ਚਾਰ ਹਜ਼ਾਰ ਆ, ਬਾਕੀ ਪਤਾ ਨਹੀਂ। ਭਾਖੜਾ ਡੈਮ ਵੀ ਚੜਿਆ ਹੋਇਆ ਪੂਰਾ। ਜਿੰਨੇ ਸਤਲੁਜ ਆ ਜਾਂ ਬਿਆਸ ਆ ਜਾਂ ਹਿਮਾਚਲ ਦੇ ਵਿੱਚੋਂ ਜਿੰਨੇ ਵੀ ਦਰਿਆ ਚੱਲਦੇ ਆ, ਸਾਰੇ ਫੁੱਲ ਚੱਲਦੇ ਆ। ਇਹ ਗੱਲ ਮੰਨਦੇ ਆ ਆਪਾਂ, ਬਾਰਿਸ਼ ਬਹੁਤ ਹੋਈ ਆ ਹਿਮਾਚਲ ਦੇ ਵਿੱਚ, ਡੈਮ ਭਰੇ ਵੇ ਆ, ਕਿਤੇ ਨਾ ਕਿਤੇ ਖਾਲੀ ਕਰਨੇ ਪੈਣੇ ਆ, ਪਰ ਹਿਸਾਬ ਨਾਲ ਖਾਲੀ ਹੋ ਜਾਂਦਾ, ਥੋੜਾ ਘਣਾ ਛੱਡ ਕੇ ਖਾਲੀ ਹੋ ਜਾਂਦੇ ਆ। ਇੱਥੋਂ ਤੱਕ ਪਾਣੀ ਆਇਆ ਹੈਗਾ, ਦੇਖੋ ਕਿੱਥੇ ਆ ਉਹ ਘੱਗਰ ਸਾਹਮਣੇ, ਉੱਥੋਂ ਲੈ ਕੇ ਇੱਥੋਂ ਤੱਕ ਪਾਣੀ ਚੜ੍ਹਿਆ, ਕਿੱਥੋਂ ਤੱਕ ਗਾਰ ਆਈ ਆ ਦੇਖੋ। ਇੰਨਾ ਜ਼ਿਆਦਾ ਅੱਜ ਸਵੇਰੇ ਸਵੇਰੇ ਪਾਣੀ ਛੱਡਿਆ। ਕਿੰਨੇ ਲੋਕ ਇਹਦੇ ਵਿੱਚ ਰੋੜੇ ਆ, ਝੁੱਗੀਆਂ ਝੌਂਪੜੀਆਂ ਵਾਲੇ ਵੀ ਇਨਸਾਨ ਆਗੇ, ਉਹਨਾਂ ਦੇ ਤਾਂ ਉਹੀ ਘਰ ਸੀਗੇ ਜਿਹੜੇ ਰੋਡ ਤੇ ਇਹਨਾਂ ਨੇ ਇੰਨਾ ਬੁਰਾ ਹਾਲ ਕਰਿਆ ਸਵੇਰੇ ਸਵੇਰੇ। ਇਹ ਨਹੀਂ ਪਤਾ ਵੀ ਛੱਡਿਆ ਕਿਉਂ ਆ, ਕੀ ਕਾਰਨ ਸੀ। ਆ ਦੇਖੋ ਝੌਂਪੜੀਆਂ ਦੇ ਵਿੱਚ ਕਿਵੇਂ ਪਾਣੀ ਵੜਿਆ ਹੈਗਾ, ਕਿੱਥੇ ਰਾਤਾਂ ਕੱਟਣਗੇ ਹੁਣ ਵਿਚਾਰੇ ਰਾਤ ਨੂੰ ਅੱਜ ਇਹ। ਇਹੋ ਜਿਹਾ ਕੁਝ ਹਾਲ ਕਰਤਾ ਅੱਜ ਸਵੇਰੇ ਸਵੇਰੇ ਕੁਸਿਲਆ ਡੈਮ ਵਾਲਿਆਂ ਨੇ। ਇਹ ਨਹੀਂ ਪਤਾ ਲੱਗਿਆ ਵੀ ਛੱਡਿਆ ਕਿਉਂ ਸੀ ਪਾਣੀ, ਉਹਨੂੰ ਖਾਲੀ ਕਿਉਂ ਕਰਨਾ ਸੀ। ਮੈਨੂੰ ਤਾਂ ਐਂ ਲੱਗਿਆ ਵੀ ਪੂਰੀ ਰਾਤ 'ਚ ਵੀ ਖਾਲੀ ਹੋ ਸਕਦਾ ਸੀ ਉਹ, ਦੋ ਦਿਨ 'ਚ ਵੀ ਹੋ ਸਕਦਾ ਸੀ। ਇੰਨਾ ਕੀ ਸੀ ਵੀ ਇੱਕ ਮਤਲਬ ਪੰਜ ਸੱਤ ਘੰਟਿਆਂ 'ਚ, ਦਸ ਘੰਟਿਆਂ 'ਚ ਉਹਨੂੰ ਖਾਲੀ ਕਰਨਾ ਹੀ ਕਰਨਾ ਸੀਗਾ। ਅੱਜ ਇਹੋ ਜਿਹੇ ਹਾਲਾਤ ਬਣਾਤੇ ਸਵੇਰੇ ਸਵੇਰੇ। ਸਤਿ ਸ਼੍ਰੀ ਅਕਾਲ।